ਪ੍ਰਯਾਸ ਜਾਰੀ ਰਹੇਗਾ ਸਾਡਾ ਪ੍ਰੋਟੈਸਟ ਜਾਰੀ ਰਹੇਗਾ ਠੀਕ ਹੈ ਅਸੀਂ ਉਸ ਤਰੀਕੇ ਦਾ ਪ੍ਰੋਟੈਸਟ ਨਹੀਂ ਕਰਾਂਗੇ ਸਾਡੀ ਸਰਕਾਰ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੋਲ ਚੁੱਕੇ ਹਾਂ ਨਿੱਜੀ ਤੌਰ ਤੇ ਵੀ ਮੈਂ ਟਾਈਮ ਲੈ ਕੇ ਉਹਨਾਂ ਨੂੰ ਬੋਲ ਚੁੱਕੇ ਹਾਂ ਵਿਧਾਨ ਸਭਾ ਦੇ ਵਿੱਚ ਬੋਲ ਚੁੱਕੇ ਹਾਂ ਪੱਤਰ ਪੱਤਰਿਕਾ ਮੀਡੀਆ ਦੇ ਰਾਹੀਂ ਵੀ ਮੈਂ ਇਹ ਬੋਲ ਚੁੱਕੇ ਹਾਂ ਤੇ ਸਾਡਾ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਰਕਟ ਹਾਊਸ ਨੂੰ ਮੁਕਤ ਨਹੀਂ ਕਰਾਇਆ ਜਾ ਰਿਹਾ ਸਾਡੇ ਸਰਪ੍ਰਸਤ ਨੈਸ਼ਨਲ ਕਨਵੈਨਰ ਅਰਵਿੰਦ ਕੇਜਰੀਵਾਲ ਸਾਹਿਬ ਆਏ ਸਨ ਔਰ ਉਹਨਾਂ ਨੇ ਮੇਰੀ ਡੁਆਇਨਿੰਗ ਕਰਵਾਈ ਉਸ ਅਨੁਸਾਰ ਹੀ ਅੰਕੱਤਾ ਉਸ ਤੋਂ ਬਾਅਦ ਉਸ ਸਰਕਟ ਹਾਊਸ ਦੇ ਵਿੱਚ ਕੋਈ ਵੀ ਪ੍ਰੋਗਰਾਮ ਨਹੀਂ ਹੋਇਆ ਕਿਉਂ ਉਹ ਸਰਕਟ ਹਾਊਸ ਨੂੰ ਨਿਲਾਮ ਕਰ ਦਿੱਤਾ ਗਿਆ ਇਸ ਸਰਕਟ ਹਾਊਸ ਦੀ ਨਿਲਾਮੀ ਨੂੰ ਤੁਸੀਂ ਤੋੜ ਦੇ ਨਹੀਂ ਹੋ ਔਰ ਸਰਕਟ ਹਾਊਸ ਨੂੰ ਕਿਸੇ ਬਚਾਉਣ ਦੇ ਨਹੀਂ ਹੋ ਤਾਂ ਸਾਡਾ ਪ੍ਰੋਜੈਕਟ ਚੱਲਦਾ ਰਹੇਗਾ ਚੰਗਾ ਨਹੀਂ ਲੱਗੇਗਾ ਕਿ ਜੇਕਰ ਸਰਕਾਰ ਦਾ ਕੋਈ ਮੰਤਰੀ ਮੁੱਖ ਮੰਤਰੀ ਉਧੇ ਉਦਘਾਟਨ ਵਾਸਤੇ ਆਏਗਾ ਤੇ ਅਸੀਂ ਅੰਮ੍ਰਿਤਸਰ ਦੀ ਜਨਤਾ ਨੂੰ ਲੈ ਕੇ ਉਥੇ ਪ੍ਰੋਟੈਸਟ ਕਰਾਂਗੇ ਅੰਮ੍ਰਿਤਸਰ ਉਤਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਉਵਰ ਵਿਜੇ ਪ੍ਰਤਾਪ ਇੱਕ ਵਾਰ ਫਿਰ ਤੋਂ ਆਪਣੀ ਹੀ ਸਰਕਾਰ ਦੇ ਖਿਲਾਫ ਬੋਲਦੇ ਨਜ਼ਰ ਆਏ ਨੇ ਐਨਾ ਹੀ ਨਹੀਂ ਉਹਨਾਂ ਆਪਣੀ ਸਰਕਾਰ ਖਿਲਾਫ ਧਰਨੇ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਦੇ ਦਿੱਤੀ ਹੈ ਮਾਮਲਾ ਅੰਮ੍ਰਿਤਸਰ ਉਤਰੀ ਹਲਕੇ ਦੇ ਬੁਨਿਆਦੀ ਮੁੱਦਿਆਂ ਨਾਲ ਜੁੜਿਆ ਹੈ ਮੁੱਦਾ ਟੰਗ ਟਾਬ ਦਾ ਵੀ ਹੈ ਤੇ ਮਕਬੂਲ ਰੋਡ ਦਾ ਵੀ ਮਸਲਾ ਨਗਰ ਨਿਗਮ ਦਾ ਵੀ ਹੈ ਤੇ ਚਿਲਡਰਨ ਪਾਰਕ ਦੇ ਨਾਲ-ਨਾਲ ਗਊਸ਼ਾਲਾ ਦਾ ਵੀ ਐਨਾ ਹੀ ਨਹੀਂ ਨਰਾਜ਼ਗੀ ਸਰਕਟ ਹਾਊਸ ਨੂੰ 21 ਸਾਲਾਂ ਦੇ ਲਈ ਲੀਜ਼ ਉੱਤੇ ਦੇਣ ਤੋਂ ਵੀ ਹੈ ਜਿਸ ਬਾਰੇ ਪ੍ਰੈਸ ਕਾਨਫਰੰਸ ਕਰਦਿਆਂ ਵਿਧਾਇਕ ਕੁਵਰ ਵਿਜੇਪ੍ਰਤਾਪ ਨੇ ਆਪਣੀ ਹੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤਾਵਨੀ ਤੱਕ ਦੇ ਦਿੱਤੀ ਕਿ ਜੇਕਰ ਮਸਲਿਆਂ ਦਾ ਸਹੀ ਢੰਗ ਨਾਲ ਹੱਲ ਨਾ ਹੋਇਆ ਤਾਂ ਉਹ ਲੋਕਾਂ ਨਾਲ ਮਿਲ ਕੇ ਆਪਣੀ ਹੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ। ਅੰਮ੍ਰਿਤਸਰ ਦੀ ਜਨਤਾ ਨੇ ਅੰਮ੍ਰਿਤਸਰ ਨਾਰਥ ਦੀ ਜਨਤਾ ਨੇ ਮੈਨੂੰ ਐਮ.ਐਲ.ਏ ਬਣਾਇਆ। ਐਮ.ਐਲ.ਏ ਦਾ ਮੇਨ ਕੰਮ ਹੁੰਦਾ ਹੈ ਵਿਧਾਨ ਸਭਾ ਦੇ ਵਿੱਚ ਜਨਤਾ ਦੇ ਹੱਕ ਸੱਚ ਦੀ ਲੜਾਈ ਲੜਨੀ ਉਹਨਾਂ ਦੀ ਗੱਲ ਉਹਨਾਂ ਦੀ ਆਵਾਜ਼ ਉਠਾਉਣੀ ਤਾਂ ਮੈਂ ਵੀ ਦੇਖੋ ਚਾਹੇ ਕੁਐਸਚਨ ਆਵਰ ਹੋਵੇ ਕੁਐਸਚਨ ਦੇ ਰੂਪ ਦੇ ਵਿੱਚ ਹੋਵੇ ਜਾਂ ਡਿਬੇਟ ਦੇ ਵਿੱਚ ਹੀ ਹੋਵੇ ਜ਼ੀਰੋ ਆਵਰ ਹੋਵੇ ਹਰ ਤਰੀਕੇ ਦੇ ਨਾਲ ਇਹਨਾਂ ਦਿਨਾਂ ਦੇ ਦੌਰਾਨ ਮੈਂ ਕੋਸ਼ਿਸ਼ ਕੀਤੀ ਕਿ ਅੰਮ੍ਰਿਤਸਰ ਦੇ ਅੰਮ੍ਰਿਤਸਰ ਨਾਰਥ ਦੇ ਤੇ ਪੰਜਾਬ ਦੇ ਹਰ ਮੁੱਦੇ ਨੂੰ ਵਿਧਾਨ ਸਭਾ ਦੇ ਸਾਹਮਣੇ ਰੱਖਿਆ ਜਾਵੇ ਜੀ ਸਭ ਤੋਂ ਅਹਿਮ ਮੁੱਦਾ ਸਾਡਾ ਸੀਗਾ ਗੰਦਾ ਨਾਲਾ ਦਾ ਜਿਹਨੂੰ ਅਸੀਂ ਤੁੰਗਟਾਪ ਟ੍ਰੇਨ ਬੋਲਦੇ ਹਾਂ ਅਸੀਂ ਕਟੋ-ਕਟ 10-15 ਸਾਲ ਤੋਂ ਵੇਖਦੇ ਆ ਰਹੇ ਹਾਂ ਕਿ ਹਰ ਲੀਡਰ ਇਹੀ ਬੋਲਦਾ ਆ ਰਿਹਾ ਹੈ ਕਿ ਅੱਜ ਹੋ ਜਾਏਗਾ ਜੀ ਕੱਲ ਹੋ ਜਾਏਗਾ ਜੀ ਅਸੀਂ ਤਾਂ ਬਹੁਤ ਵੱਡਾ ਪ੍ਰੋਜੈਕਟ ਬਣਾ ਲਿਆ ਲੇਕਿਨ ਅੰਮ੍ਰਿਤਸਰ ਦੇ ਸਾਨ ਦੇ ਵਿੱਚ ਤੁਸੀਂ ਦੇਖੋ ਬਹੁਤ ਕਾਟਾ ਪੈ ਰਿਹਾ ਹੈ ਔਰ ਅੰਮ੍ਰਿਤਸਰ ਦੇ ਵਿੱਚ ਲੋਕੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਗ੍ਰਸਿਤ ਹੋ ਰਹੇ ਨੇ ਖਾਸ ਕਰ ਕੈਂਸਰ ਵਰਗੀ ਬਿਮਾਰੀ ਜੋ ਸਾਫ਼ ਹਵਾ ਨਹੀਂ ਹੋਣ ਕਰਕੇ ਬਹੁਤ ਹੋਰ ਸਾਰੀਆਂ ਬਿਮਾਰੀਆਂ ਜਿਸ ਤਰ੍ਹਾਂ ਕਿ ਲੇਡੀਜ਼ ਦੇ ਵਿੱਚ ਵੀ ਤੁਸੀਂ ਦੇਖੋ जो फर्टिलिटी रिलेटेड प्रॉब्लम्स होंगे ने वो भी आ रहा है और सिर्फ यह नहीं कि नाले दे लगता ना लग एरिया है वो नहीं पूरे अमृतसर के इसका प्रभाव पै रहा है तो इस करके इस मुद्दे मैं रखी है और मंत्री साहब का जवाब भी आया है बहुत छेती उन्होंने आश्वासन दिता है कि एक, एक कमेटी बनाएंगे मीटिंग करेंगे और मैनू भी उस मीटिंग दे विच वो बुला तो मैं आस करता हाँ कि छेती तो छेती इस समस्या का समाधान अभी करा ਦੂਸਰਾ ਜਿਹੜਾ ਮੁੱਦਾ ਸੀਗਾ ਜੀ ਉਹ ਮੁੱਦਾ ਹੈ ਤੁਸੀਂ ਸਾਰੇ ਜਾਣਦੇ ਹੋ ਅਖਬਾਰਾਂ ਦੇ ਵਿੱਚ ਵੀ ਆਉਂਦਾ ਰਿਹਾ ਹੈ ਰਾਜਨੀਤਿਕ ਮਾਫੀਆ ਦੇ ਇਸ਼ਾਰੇ ਤੇ ਮਕਬੂਲ ਰੋਡ ਨੂੰ ਕਮਰਸ਼ੀਅਲ ਕਰਨ ਦਾ ਯਤਨ ਕੀਤਾ ਜਾ ਰਿਹਾ ਸੀ ਮਕਬੂਲ ਰੋਡ ਹੈ ਅੰਮ੍ਰਿਤਸਰ ਦੇ ਵਿੱਚ ਤੁਸੀਂ ਜਾਣਦੇ ਹੋ ਇਤਿਹਾਸਿਕ ਮਕਬੂਲ ਰੋਡ ਹੈ ਜੋ ਸਰਕਟ ਹਾਊਸ ਤੋਂ ਚੱਲ ਕੇ ਰਤਨ ਸਿੰਘ ਚੌਕ ਤੱਕ ਆਉਂਦਾ ਹੈ ਤਾਂ ਉਸ ਦਾ ਇੱਕ ਹਿੱਸਾ ਇਹਨਾਂ ਨੇ ਕਿਹਾ ਕਾਰਨ ਕੀ ਦਿੱਤਾ ਸੀ ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਹੈ ਜੀ ਉਹਦਾ ਜਸਟੀਫਿਕੇਸ਼ਨ ਕੀ ਹੈ ਜਸਟੀਫਿਕੇਸ਼ਨ ਦੇ ਰਹੇ ਨੇ ਕਿ ਬਹੁਤ ਸਾਰੇ ਇਲੀਗਲ ਕੰਮ ਚੱਲ ਰਹੇ ਨੇ ਇਲੀਗਲ ਕਮਰਸ਼ੀਅਲ ਐਕਟੀਵਿਟੀਜ਼ ਚੱਲ ਰਹੀ ਹੈ ਤੇ ਸਭ ਤੋਂ ਮਾੜੀ ਗੱਲ ਹੈ ਕਿ ਇਹਦੇ ਵਿੱਚ ਇਹਨਾਂ ਨੇ ਇਹ ਲਿਖਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਐਸੇ ਤਰੀਕੇ ਦੀ ਇਲੀਗਲ ਐਕਟੀਵਿਟੀ ਦੀ ਸੰਭਾਵਨਾ ਹੈ ਤੇ ਇਹ ਕੌਣ ਕਰਾ ਰਿਹਾ ਹੈ ਜੀ ਕੌਣ ਕਰਾ ਰਿਹਾ ਹੈ ਏ ਕਾਂਗਰਸ ਦੀ ਸਰਕਾਰ ਦੇ ਟਾਈਮ 50 ਨੰਬਰ ਰਿਜਲੂਸ਼ਨ ਦਸੰਬਰ ਮਹੀਨੇ ਦੇ ਵਿੱਚ ਪਾਸ ਹੋਇਆ ਸੀ ਜੋ ਜਦੋਂ ਇਲੈਕਸ਼ਨ ਦਾ ਮਾਹੌਲ ਸੀਗਾ ਇਲੈਕਸ਼ਨ ਚੱਲ ਰਿਹਾ ਸੀ ਉਸੇ ਦੌਰਾਨ ਚੁੱਪ-ਚੁੱਪ ਇਤੇ ਇੱਕ ਰਿਜਲੂਸ਼ਨ ਇਹਨਾਂ ਨੇ ਪਾਸ ਕਰਵਾਇਆ ਕਾਂਗਰਸ ਦੀ ਸਰਕਾਰ ਦੇ ਟਾਈਮ ਔਰ ਹੁਣ ਸਾਡੀ ਸਰਕਾਰ ਆਉਣ ਤੋਂ ਬਾਅਦ ਵੀ ਕਾਰਵਾਈ ਸ਼ੁਰੂ ਹੋ ਗਈ ਚ ਜਨਤਾ ਵੱਲੋਂ ਵੀ ਆਬਜੈਕਸ਼ਨ ਗਿਆ ਮੇਰੇ ਵੱਲੋਂ ਵੀ ਆਬਜੈਕਸ਼ਨ ਗਿਆ ਵਿਧਾਨ ਸਭਾ ਦੇ ਵਿੱਚ ਇਹ ਪ੍ਰਸ਼ਨ ਰੱਖਣ ਦਾ ਕਾਰਨ ਇਹ ਸੀ ਕਿ ਸਾਰੀ ਜਨਤਾ ਨੂੰ ਪਤਾ ਲੱਗ ਜਾਵੇ ਕੀ ਜੇਕਰ ਇਹੀ ਜਸਟੀਫਿਕੇਸ਼ਨ ਹੈ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਇਲੀਗਲ ਕਾਮ ਹੋਰ ਹੋ ਸਕਦੇ ਨੇ ਤੇ ਇਸ ਦੇ ਨਾਲ ਤਾਂ ਤੁਸੀਂ ਦੇਖੋ ਅੰਮ੍ਰਿਤਸਰ ਅੰਮ੍ਰਿਤਸਰ ਦੀ ਜਨਤਾ ਉਹਨਾਂ ਦਾ ਕੀ ਬਣੂਗਾ ਔਰ ਜਦੋਂ ਕੋਈ ਵੀ ਏਰੀਆ ਤੁਸੀਂ ਕਮਰਸ਼ੀਅਲ ਕਰਦੇ ਹੋ ਤਾਂ ਸਿਵਰੇਜ ਪਾਣੀ ਦੀ ਵਿਵਸਥਾ ਤਾਂ ਹੁੰਦੀ ਨਹੀਂ ਹੈ 1000 ਸਕੁਆਇਰ ਯਾਰਡ ਦਾ ਮੰਨ ਲਓ ਕੋਈ ਮਕਾਨ ਹੈ 5-10 ਆਦਮੀ ਰਹਿੰਦੇ ਨੇ ਉਹਦੇ ਵਿੱਚ ਹੋਟਲ ਬਣ ਗਿਆ ਤਾਂ 100-150-200 ਵਿਅਕਤੀ ਰਹਿਣਗੇ ਇਹ ਹੋਊਗਾ ਉਹਦੇ ਨਾਲ ਕਿ ਸਿਵਰੇਜ ਪ੍ਰੋਬਲਮ ਆਜ ਜੋ ਤੁਸੀਂ ਅੰਮ੍ਰਿਤਸਰ ਦੇ ਵਿੱਚ ਦੇਖ ਰਹੇ ਹੋ ਸਿਵਰੇਲ ਦੀ ਸਮੱਸਿਆ ਵਿਕral ਰੂਪ ਲੈ ਚੁੱਕੀ ਹੈ ਔਰ ਹਰ ਏਰੀਆ ਦੇ ਵਿੱਚ ਜਾ ਕੇ ਤੁਸੀਂ ਦੇਖੋ ਇਹ ਗੱਲ ਵੀ ਮੈਂ ਵਿਧਾਨ ਸਭਾ ਦੇ ਵਿੱਚ ਰੱਖੀ ਕਿ ਜਦੋਂ ਤੱਕ ਤੁਸੀਂ ਇਨਫਰਾਸਟ੍ਰਕਚਰ ਨਹੀਂ ਦੇ ਰਹੇ ਹੋ ਪੁਲਿਸ ਲਾਈਨ ਦਾ ਏਰੀਆ ਵੀ ਇਹਨਾਂ ਨੇ ਕਰਤਾ ਜੀ ਹੁਣ ਸਾਰੇ ਪੁਲਿਸ ਲਾਈਨ ਦੀ ਰੋਡ ਤੇ ਜੋ ਲੋਕ ਰਹਿ ਰਹੇ ਨੇ ਉਹਨਾਂ ਨੂੰ ਪਾਣੀ ਦੀ ਸਮੱਸਿਆ ਸਿਵਰੇਜ ਦੀ ਸਮੱਸਿਆ ਹਰ ਤਰੀਕੇ ਦੀ ਸਮੱਸਿਆ ਆ ਤਾਂ ਮੈਂ ਇਹੀ ਕਹਿੰਦਾ ਹਾਂ ਕਿ ਹਮੇਸ਼ਾ ਕਾਰਪੋਰੇਸ਼ਨ ਨੂੰ ਇੱਕ ਜ਼ਿੰਮੇਵਾਰ ਸੰਸਥਾ ਦੇ ਰੂਪ ਦੇ ਵਿੱਚ ਚੱਲਣਾ ਚਾਹੀਦਾ ਹੈ ਕਿਉਂਕਿ 3 ਟਾਇਰ ਸਿਸਟਮ ਦੇ ਵਿੱਚ ਜੋ ਤੀਸਰਾ ਟਾਇਰ ਹੈ ਲੋਕਲ ਸੈਲਫ ਗਵਰਨਮੈਂਟ ਦਾ ਉਹ ਨਗਰ ਨਿਗਮ ਹੈ ਤੇ ਨਗਰ ਨਿਗਮ ਨੂੰ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣੀ ਪਵੇਗੀ ਔਰ ਕੋਈ ਵੀ ਏਰੀਆ ਕਮਰਸ਼ੀਅਲ ਕਰਨਾ ਹੈ ਤਾਂ ਪਹਿਲਾਂ ਤੁਸੀਂ ਇਨਫਰਾਸਟਰਕਚਰ ਦੋ ਔਰ ਬਗੈਰ ਇਨਫਰਾਸਟਰਕਚਰ ਦੇਹ ਹੋਏ ਤੁਸੀਂ ਜੇਕਰ ਕੋਈ ਏਰੀਆ ਕਮਰਸ਼ੀਅਲ ਕਰ ਰਹੇ ਹੋ ਵੀ ਰਾਜਨੀਤਿਕ ਮਾਫੀਆ ਨੂੰ ਪਰਪੂਲਿਤ ਕਰਨ ਵਾਸਤੇ ਤਾਂ ਅਸੀਂ ਉਸਤੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਾਂਗੇ ਪ੍ਰੋਟੈਸਟ ਕਰਾਂਗੇ ਔਰ ਠੀਕ ਹੈ ਜੋ ਲੋਕ ਗਲਤ ਨਜਾਇਜ਼ ਐਕਟੀਵਿਟੀ ਉਤੇ ਕਰ ਰਹੇ ਨੇ ਉਹਨਾਂ ਨੂੰ ਨੁਕਸਾਨ ਜ਼ਰੂਰ ਹੋਊਗਾ ਲੇਕਿਨ ਅਸੀਂ ਸਾਰੇ ਅੰਮ੍ਰਿਤਸਰ ਦੇ ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ ਅਸੀਂ ਇੱਕ ਵਿਅਕਤੀ ਜਾਂ ਇੱਕ ਪਰਿਵਾਰ ਦੇ ਹਿੱਤ ਦੀ ਗੱਲ ਨਹੀਂ ਕਰਦੇ ਸਾਰੇ ਅੰਮ੍ਰਿਤਸਰ ਦਾ ਅਸੀਂ ਹਿੱਤ ਵਿਖਾਂਗੇ ऐसे तरीके ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵਿਧਾਨ ਸਭਾ ਦੇ ਵਿੱਚ ਮੈਂ ਇੱਕ ਗੱਲ ਰੱਖੀ ਸੀ ਚਿਲड्रन पार्क ਦੀ ਕੰਪਨੀ ਭਾਗ ਜੋ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੀ ਉੱਥੇ ਤੁਸੀਂ ਕਹੋਗੇ ਕਿ ਮਾਲਕੀ ਉਹਨਾਂ ਦੀ ਹੈ ਜੋ ਆਰਕੀਓਲੋਜੀਕਲ ਸਾਈਟ ਹੈ ਮਾਲਕੀ ਉਹਨਾਂ ਦੀ ਹੈ ਰੱਖ ਰਖਾਓ ਮੇਨਟੇਨੈਂਸ ਦਾ ਜਿੰਮਾ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਦਾ ਹੈ 2016 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ बीजेपी ਦੀ ਉਹਦਾ ਇੱਕ ਹਿੱਸਾ ਲੋਰੈਂਸ ਰੋਡ ਵਾਲਾ ਜਿਹੜਾ ਕਾਰਨਰ ਸੀਗਾ ਉਸ ਨੂੰ ਨਿਲਾਮ ਕੀਤਾ ਗਿਆ ਜੀ ਉਹ ਵੀ ਚੁੱਪ-ਚੁੱਪ ਇੱਥੇ ਨਿਲਾਮ ਕੀਤਾ ਗਿਆ ਚਿਲਡਰਨ ਪਾਰਕ ਦੇ ਰੂਪ ਦੇ ਵਿੱਚ ਉੱਥੇ ਪਾਰਕਿੰਗ ਦੀ ਵਿਵਸਥਾ ਹੈ ਪਾਰਕਿੰਗ ਵਾਸਤੇ ਜਾ ਉਹ ਵੱਖਰਾ ਪੈਸਾ ਲੱਗਣਾ ਹੈ ਐਂਟਰੀ ਵਾਸਤੇ ਵੱਖਰਾ ਪੈਸਾ ਲੱਗਣਾ ਹੈ ਉੱਥੇ ਝੂਲੇ ਉਹ ਗਰਹ ਦੇ ਵਿੱਚ ਜੇਕਰ ਕੋਈ ਰਾਈਡ ਲੈਂਦਾ ਹੈ ਉਹਦਾ ਵੱਖਰਾ ਪੈਸਾ ਲੱਗਦਾ ਹੈ ਇਹ ਸਾਰਾ ਕੁਝ ਰਾਜਨੀਤਿਕ ਮਾਫੀਆ ਦੇ ਸਹਾਰੇ ਤੇ ਕੀਤਾ ਗਿਆ ਆਜ ਵੀ ਚੱਲਦਾ ਆ ਰਿਹਾ ਹੈ ਇਸ ਕਰਕੇ ਜਨਤਾ ਦੀ ਡਿਮਾਂਡ ਸੀਗੀ ਤਾ ਮੈਂ ਇਹ ਗੱਲ ਰੱਖੀ ਸੀ ਕਿ ਜੇਨਾ ਲੋਕਾਂ ਨੇ ਖਾਸ ਕਰ ਇੰਪਰੂਵਮੈਂਟ ਟਰਸਟ ਨੂੰ ਪਾਵਰ ਕਿੱਥੋਂ ਆਇਆ ਜੀ ਤੁਸੀਂ ਦੱਸੋ ਜਦੋਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ اے ایس ਆਈ ਦਾ ਉਹ ਜਗਾ ਹੈ ਕਾਰਪੋਰੇਸ਼ਨ ਦਾ ਰੱਖ-ਰਖਾਵ ਦਾ ਜਿੰਮਾ ਹੈ ਤੇ ਇੰਪਰੂਵਮੈਂਟ ਟਰਸਟ ਵੱਲੋਂ ਮੇਰੇ ਕੋਲ ਸਾਰਾ ਰਿਕਾਰਡ ਪਿਆ ਹੋਇਆ ਹੈ ਇੰਪਰੂਵਮੈਂਟ ਟਰਸਟ ਨੂੰ ਇਹ ਪਾਵਰ ਨਹੀਂ ਹੈ ਕਿ ਉਹ ਰਾਜਨੀਤਿਕ ਮਾਫੀਆ ਨੂੰ ਨਿਲਾਮ ਕਰੇ ਦੀ ਚਾਹਿਆ 11 ਸਾਲ ਦੇ ਲੀਜਤੇ ਹੋਇਆ ਹੈ ਟੈਸਟ ਕਰਕੇ ਮੈਂ ਮੰਗ ਕੀਤੀ ਹੈ ਕੀ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਲੋਕਾਂ ਦੇ ਹਿੱਤ ਦੇ ਵਿੱਚ ਉਸ ਨਿਲਾਮੀ ਦਾ ਜੋ ਲੀਜ ਹੈ ਲੀਜ ਨੂੰ ਤੋੜ ਦਿੱਤਾ ਜਾਵੇ ਤੇ ਕਾਰਪੋਰੇਸ਼ਨ ਆਪਣੇ ਹੱਥ ਦੇ ਵਿੱਚ ਲੈ ਲਵੇ ਔਰ ਇਸ ਮੁੱਦੇ ਤੇ ਕੋਈ ਰਾਜਨੀਤੀ ਨਾ ਕਰੇ ਲੋਕਾਂ ਨੇ ਆਪਣੇ ਨਿੱਜੀ ਸਵਾਰਥ ਸਾਧਨ ਲਈ ਇਹ ਸਾਰਾ ਕੰਮ ਉਹਨਾਂ ਨੇ ਕੀਤਾ ਹੈ ਔਰ ਇਸ ਕਰਕੇ ਮੈਂ ਜਨਤਾ ਦੇ ਵਿਹਾਫ ਤੇ ਜਨਤਾ ਵੱਲੋਂ ਮੈਂ ਇਸ ਚੀਜ਼ ਦੀ ਮਤਲਬ ਉਸ ਦੋ ਉਸ ਦੀ ਬਿਰੋਧਤਾ ਮੈਂ ਕਰਦਾ ਹਾਂ ਔਰ ਇਸ ਦਿਨ ਉੱਤੇ ਜੇਕਰ ਕਾਰਵਾਈ ਨਹੀਂ ਹੁੰਦੀ ਹੈ ਆਸ਼ਵਾਸਨ ਮੈਨੂੰ ਮਿਲ ਗਿਆ ਹੈ ਲੇਕਿਨ ਕਾਰਵਾਈ ਨਹੀਂ ਹੁੰਦੀ ਹੈ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਹਰ ਹਾਲ ਦੇ ਵਿੱਚ ਉਸ ਨੂੰ ਮੁਕਤ ਕਰਾਵਾਂਗੇ ਨਾਲ ਇਹ ਮੁੱਦਾ ਤੁਸੀਂ ਦੇਖੋਗੇ ਸਰਕਟ ਹਾਊਸ ਦਾ 2 ਸਾਲ ਪਹਿਲਾਂ ਵੀ ਬਜਟ ਸੈਸ਼ਨ ਦੇ ਵਿੱਚ ਮੈਂ ਇਹ ਗੱਲ ਰੱਖੀ ਸੀ ਮੈਨੂੰ ਆਸ਼ਵਾਸਨ ਆਇਆ ਸੀ ਕਿ ਇਸ ਦੀ ਇਨਕੁਆਰੀ ਕਰਾਈ ਜਾਊਗੀ ਕਿ ਕਾਂਗਰਸ ਦੇ ਟਾਈਮ ਦੇ ਵਿੱਚ ਇਹਨੂੰ ਇੱਕ ਖਾਸ ਇੱਕ ਜੋ ਪਰਿਵਾਰ ਹੈ ਅੰਮ੍ਰਿਤਸਰ ਦੇ ਵਿੱਚ उस परिवार के नाते नीलाम किया गया आज तुम जाके देखो एक होटल का बोर्ड उत्तर लग गया है अमृतसर सर्किट हाउस के सामने जो असी विधानसभा के गल रखते हैं और आश्वासन भी मिलता है लिखती तौर पर आश्वासन मिलता है कागज़ साढ़े कोल है उस तो बावजूद कोई इनकुआरी नहीं हूँ और राजनीतिक माफिया अपने हिसाब के नारा काम करता जा रहा है और मैं ये समझता हाँ कि देखो जो सर्किट हाउस ज कंपनी बाग इस तरह के एरिए ने यह सारा चीज़ होंगे की है ये पब्लिक दरोहर होंगी है और विशेष करके सर्किट हाउस प्रजातंत्र की धरोहर होंगी है तो इस प्रजातंत्र धरोोहरू बचा है आज बेशक उत्तर होटल बन गया है लेकिन साडा प्रयास जारी रहेगा प्रोटेस्ट जारी रहेगा ठीक है असं उस तरीके का प्रोटेस्ट नहीं करा साकार है लेकिन हर फ्रंट पर असी जाके इस चीज़ की ਉਹ ਉਸ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੋਲ ਚੁੱਕੇ ਹਾਂ ਨਿੱਜੀ ਤੌਰ ਤੇ ਵੀ ਮੈਂ ਟਾਈਮ ਲੈ ਕੇ ਉਹਨਾਂ ਨੂੰ ਬੋਲ ਚੁੱਕਿਆ ਹਾਂ ਵਿਧਾਨ ਸਭਾ ਦੇ ਵਿੱਚ ਬੋਲ ਚੁੱਕਿਆ ਹਾਂ ਪੱਤਰ ਪత్రిక ਮੀਡੀਆ ਦੇ ਰਾਹੀਂ ਵੀ ਮੈਂ ਇਹ ਬੋਲ ਚੁੱਕਿਆ ਹਾਂ ਤੇ ਇਹ ਸਾਡਾ ਅੰਦੋਲਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਰਕਟ ਹਾਊਸ ਨੂੰ ਮੁਕਤ ਨਹੀਂ ਕਰਾਇਆ ਜਾ ਰਿਹਾ ਜਦੋਂ ਅਸੀਂ ਬੋਲਦੇ ਹਾਂ ਮੈਂ ਸਰਕਾਰ ਦੇ ਸਾਹਮਣੇ ਇਹ ਵੀ ਗੱਲ ਰੱਖੀ ਕਿ ਜੇਕਰ ਅਸੀਂ ਥਰਮਲ ਪਲੈਂਟ ਵਰਗੀ ਸੰਸਥਾਨ ਨੂੰ ਅਸੀਂ ਖਰੀਦ ਸਕਦੇ ਹਾਂ ਤਾਂ ਸਰਕਟ ਹਾਊਸ ਦੀ ਨਿਲਾਮੀ ਨੂੰ ਅਸੀਂ ਕਿਉਂ ਨਹੀਂ ਰੋਕ ਸਕਦੇ ਕਿਉਂਕਿ ਮੈਨੂੰ ਯਾਦ ਹੈ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਇੰਟਰਨੈਸ਼ਨਲ ਪ੍ਰੈਸ ਆਈਸੀ 21 ਜੂਨ 2021 ਨੂੰ ਉਹ ਦਿਨ ਵੀ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ ਅੰਮ੍ਰਿਤਸਰ ਅਤੇ ਪੰਜਾਬ ਦੇ ਹਿਸਟਰੀ ਦੇ ਵਿੱਚ 21 ਜੂਨ 2021 ਸਾਡੇ ਸਰਪ੍ਰਸਤ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਆਏ ਸਨ ਔਰ ਉਹਨਾਂ ਨੇ ਮੇਰੀ ਜੁਆਇਨਿੰਗ ਕਰਵਾਈ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਦੋਸਤੋ ਬਾਅਦ ਉਸ ਸਰਕਟ ਹਾਊਸ ਦੇ ਵਿੱਚ ਕੋਈ ਵੀ ਪ੍ਰੋਗਰਾਮ ਨਹੀਂ ਹੋਇਆ ਕਿਉਂ ਉਹ ਸਰਕਟ ਹਾਊਸ ਨੂੰ ਨਿਲਾਮ ਕਰ ਦਿੱਤਾ ਗਿਆ ਜੀ ਔਰ ਜੋ ਜਨਾ ਲੋਕਾਂ ਨੇ 33 ਸਾਲ ਵਾਸਤੇ ਉਹਨੂੰ ਲੀਜ਼ ਤੇ ਲਿਆ ਹੈ આજ ਤੱਕ ਤੁਸੀਂ ਦੇਖਿਆ ਹੋਵੇ ਚਾਹੇ 11 ਸਾਲ ਦਾ ਲੀਜ਼ ਹੈ ਚਾਹੇ 33 ਸਾਲ ਦਾ ਲੀਜ਼ ਹੈ ਲੀਜ਼ ਟੁੱਟ ਟੁੱਟਦਾ ਨਹੀਂ ਹੈ ਜੀ ਇੱਕ ਵਾਰੀ ਲੀਜ਼ ਹੋ ਗਿਆ ਤਾਂ ਲੀਜ਼ ਐਕਸਟੈਂਡ ਹੁੰਦਾ ਜਾਂਦਾ ਹੈ ਇਸ ਕਰਕੇ ਉਹ ਪ੍ਰੋਟੈਕਟ ਜਾਰੀ ਰਹੇਗਾ ਔਰ ਅਸੀਂ ਉੱਥੇ ਜਦ ਜਿਹੜਾ ਪ੍ਰੋਟੈਸਟ ਹੋਗਾ ਉਹ ਬਖਰੇ ਤਰੀਕੇ ਦਾ ਕਰਾਂਗੇ ਤੇ ਸਰਕਾਰ ਨੂੰ ਮੈਂ ਇਸ ਵਿਧਾਨ ਸਭਾ ਦੇ ਵਿੱਚ ਵੀ ਬਾਅਦ ਦੇ ਵਿੱਚ ਵੀ ਅ fırsਰਾਂ ਨੂੰ ਵੀ ਤੇ ਜਿਹੜੇ ਸਾਡੇ ਮੰਤਰੀ ਸਾਹਿਬਾਨ ਨੇ ਉਹਨਾਂ ਦੇ ਨਾਲ ਵੀ ਮਿਲ ਕੇ ਮੈਂ ਗੱਲ ਕਰ ਚੁੱਕਿਆ ਹਾਂ ਕਿ ਜੇਕਰ ਇਸ ਸਰਕਟ ਹਾਊਸ ਦੀ ਨਿਲਾਮੀ ਨੂੰ ਤੁਸੀਂ ਤੋੜਦੇ ਨਹੀਂ ਹੋ ਔਰ ਸਰਕਟ ਹਾਊਸ ਨੂੰ ਤੁਸੀਂ ਬਚਾਉਂਦੇ ਨਹੀਂ ਹੋ ਤਾਂ ਸਾਡਾ ਪ੍ਰੋਟੈਸਟ ਚੱਲਦਾ ਰਹੇਗਾ ਚੰਗਾ ਨਹੀਂ ਲਏਗਾ ਕਿ ਜੇਕਰ ਸਰਕਾਰ ਦਾ ਕੋਈ ਮੰਤਰੀ ਮੁੱਖ ਮੰਤਰੀ ਉਹਦੇ ਉਦਘਾਟਨ ਵਾਸਤੇ ਆਏਗਾ ਤੇ ਅਸੀਂ ਅੰਮ੍ਰਿਤਸਰ ਦੀ ਜਨਤਾ ਨੂੰ ਲੈ ਕੇ ਉਥੇ ਪ੍ਰੋਟੈਸਟ ਕਰਾਂਗੇ ਇਸ ਕਰਕੇ ਇਸ ਚੀਜ਼ ਨੂੰ ਬਚਾਇਆ ਜਾਵੇ ਔਰ ਇਹ ਵੀ ਚੀਜ਼ ਦੇਖੋ ਇਲੈਕਸ਼ਨ ਦੇ ਦੌਰਾਨ ਇੱਕ ਬਹੁਤ ਵੱਡਾ ਮੁੱਦਾ ਸੀਗਾ ਕਿ ਸਰਕਟ ਹਾਊਸ ਦਾ ਜਿਹੜਾ ਕੰਟਰੈਕਟ ਹੈ ਐਗਰੀਮੈਂਟ ਹੈ ਉਹ ਅਸੀਂ ਤੋੜ ਦੇਵਾਂਗੇ ਤੇ ਇਹ ਲੜਾਈ ਸਾਡੀ ਜਾਰੀ ਰਹੇਗੀ ਦੂਸਰੀ ਬਾਤ ਮੈਂ ਗਊਸ਼ਾਲਾ ਦੀ ਕੀਤੀ ਸੀ ਗਊਸ਼ਾਲਾ ਦਾ ਤੁਸੀਂ ਦੇਖੋਗੇ ਹਰ ਪਾਸੇ ਪ੍ਰੋਬਲਮ ਹੀ ਪ੍ਰੋਬਲਮ ਹੈ ਸਰਕਾਰ ਜਦੋਂ ਗਊਸ਼ੇ ਸਲੇ ਰਹੀ ਹੈ ਕਾਊ ਸੇ ਸਲੇ ਰਹੀ ਹੈ ਤਾਂ ਸਰਕਾਰ ਦੀ ਜ਼ਿੰਮਵਾਰੀ ਹੈ ਕਿ ਜਿੰਨੇ ਵੀ ਗਊਸ਼ਾਲਾ ਨੇ ਉਹਦਾ ਰੱਖ-ਰਖਾਓ ਉਹਦਾ ਆਧੁਨਿਕੀਕਰਨ ਕੀਤਾ ਜਾਵੇ ਉਸੇ ਸਿਲਸਿਲੇ ਦੇ ਵਿੱਚ ਇੱਕ ਗਊਸ਼ਾਲਾ ਵਾਸਤੇ ਮੈਂ ਡਿਮਾਂਡ ਕੀਤੀ ਹੈ ਕਿ ਤੁਸੀਂ ਆਪਣੇ ਤੌਰ ਤੇ ਹੀ ਕਰ ਦਿਓ ਉਦਾਧੋਨਿਕरण ਕਰੋ ਰੱਖ-ਰਖਾਵ ਦੀ ਜਿਮਵਾਰੀ ਲੋ ਕਿਉਂਕਿ ਉਹ ਗਊਸ਼ਾਲਾ 120 ਸਾਲ ਪੁਰਾਣੀ ਹੈ ਇਸ ਕਰਕੇ ਇੱਕ ਗਊਸ਼ਾਲਾ ਤੋਂ ਸ਼ੁਰੂ ਕਰਕੇ ਬਾਕੀ ਸਾਰਾ ਹੀ ਅੰਮ੍ਰਿਤਸਰ ਤੇ ਪੰਜਾਬ ਤੱਕ ਇਸ ਨੂੰ ਐਕਸਟੈਂਡ ਕਰਾਂਗੇ ਕਿਉਂਕਿ ਕਾਉਸ਼ੈਸ਼ ਜੇਕਰ ਅਸੀਂ ਲੈ ਰਹੇ ਹਾਂ ਸਰਕਾਰੀ ਤੌਰ ਤੇ ਲੈ ਰਹੇ ਹਾਂ ਤਾਂ ਉਸ ਦਾ ਫਾਇਦਾ ਵੀ ਉਸ ਮਹਕਮੇ ਨੂੰ ਮਿਲਣਾ ਚਾਹੀਦਾ ਹੈ ਤੇ ਜੋ ਗਊਸ਼ਾਲਾ ਦਾ ਰਖ ਰਖਾਵ ਹੈ ਇਹ ਸਾਰਾ ਕੁਝ ਉਹਦਾ ਬਣਨਾ ਚਾਹੀਦਾ ਹੈ ਜਨਤਾ ਨੇ ਅੰਮ੍ਰਿਤਸਰ ਦੀ ਜਨਤਾ ਨੇ ਇੱਕ ਸੋਚ ਦੇ ਨਾਲ ਮੈਨੂੰ ਐਮਐਲਏ ਬਣਾਇਆ ਉਹਨਾਂ ਦੀ ਕੁਝ ਸੋਚ ਸੀਗੀ ਤਾਂ ਉਹ ਸੋਚ ਵਾਸਤੇ ਦੇਖੋ ਜੋ ਅਸੀਂ ਕਰ ਸਕਦੇ ਹਾਂ ਅੱਜ ਮੇਰਾ ਕੰਮ ਜ਼ਿਆਦਾਤਰ ਹੀ ਰਹਾ ਗਿਆ ਹੈ ਕਿ ਗਲੀਆਂ ਦੇ ਵਿੱਚ ਜਾ ਕੇ ਅਸੀਂ ਸਿਫਰੇਜ ਸਾਫ਼ ਕਰਵਾ ਰਹੇ ਤਾਂ ਛੇਤੀ ਤੋਂ ਛੋਟੀ ਇਸਦਾ ਸਮਾਧਾਨ ਹੋਣਾ ਚਾਹੀਦਾ ਹੈ ਲੋਕ ਸਭਾ ਦਾ ਇਲੈਕਸ਼ਨ ਦਾ ਟਾਈਮ ਆ ਗਿਆ ਹੈ ਔਰ ਸਭ ਤੋਂ ਵੱਡਾ ਮੁੱਦਾ ਇਸ ਸਿਫਰੇਜ ਰਹਿਣਾ ਹੈ अमृतसर सारा शहर तुम देखो वो कल कल मुहल्ले का ना लेके मैं बोलिया हाँ जी एक एक मुहल का नाँ इतने लिखा हुआ है तो इस करके सीवरेज की समस्या इस तो अलावा भी बहुत सारे प्रसन्न ने मेरे जो आने वाले सैशन के आने तो मेरा यही मकसद है कि बतौर एम एल ए जनता रह के काम करना है और फैसिलिटेट करना है जनता को तो जो असैम्बली जो होंन फोरम मैं जनता दे हक सच की जो आवाज़ है मैं ये आवाज़ बुलंद करा और थ्रू पंजाब असैम्बली ਜਨਤਾ ਦੀ ਸੇਵਾ ਕਰਨੀ ਹੈ ਅਤੇ ਜਨਤਾ ਦੇ ਹੱਕ ਸੱਚੀ ਦੀ ਆਵਾਜ਼ ਨੂੰ ਸਾਹਮਣੇ ਲਿਆ ਕੇ ਸਾਡਾ ਇਹ ਮਕਸਦ ਹੈ ਕਿ ਅਮ੍ਰਿਤਸਰ ਨੂੰ ਪੰਜਾਬ ਨੂੰ ਵਧੀਆ ਤੋਂ ਵਧੀਆ ਬਣਾਈਏ ਅਮ੍ਰਿਤਸਰ ਨੂੰ ਸ਼ਹਿਰ ਬਣਾਈਏ ਪੰਜਾਬ ਨੂੰ ਸੂਬਾ ਬਣਾਈਏ ਮੁਲਕ ਨੂੰ ਵਧੀਆ ਤੋਂ ਵਧੀਆ ਦੇਸ਼ ਬਣਾਈਏ ਲੋਕਾਂ ਦੀ ਸੇਵਾ ਕਰੀਏ